Khabar sangrur ਦੇ ਭਵਾਨੀਗੜ੍ਹ ਤੋਂ ਹੈ, ਜਿੱਥੇ ਦੇ ਰਾਜਪੁਰਾ ਪਿੰਡ ਵਿੱਚ ਇੱਕ ਘਰ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਪਟਾਕੇ ਬਣਾਏ ਜਾ ਰਹੇ ਸਨ ਕਿ ਅਚਾਨਕ ਅੱਗ ਲੱਗ ਗਈ। ਜਦੋਂ ਹੀ ਇਹ ਅੱਗ ਲੱਗੀ ਤਾਂ ਪਿੰਡ ਵਾਲੇ ਮੌਕੇ ਤੇ ਪਹੁੰਚ ਗਏ ਅਤੇ ਪਿੰਡ ਵਾਲਿਆਂ ਨੇ ਦੇਖਿਆ ਕਿ ਉੱਥੇ ਵੱਡੀ ਪੱਧਰ ਤੇ ਗੈਰ ਕਾਨੂੰਨੀ ਤਰੀਕੇ ਨਾਲ ਪਟਾਕੇ ਬਣਾਏ ਜਾ ਰਹੇ ਸਨ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਅਤੇ ਪੁਲਿਸ ਨੇ ਮੌਕੇ ਤੇ ਆ ਕੇ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਪਟਿਆਲੇ ਦੇ ਰਹਿਣ ਵਾਲੇ ਇੱਕ ਵਿਅਕਤੀ ਦੇ ਨਾਮ ਤੇ ਇਹ ਘਰ ਹੈ, ਜਿੱਥੇ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਪਟਾਕੇ ਬਣਾਏ ਜਾ ਰਹੇ ਸਨ। ਉਹਨਾਂ ਕਿਹਾ ਕਿ ਪੁਲਿਸ ਬਰੀਕੀ ਨਾਲ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਹਰ ਇੱਕ ਸਮਾਨ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਜੋ ਵੀ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਮੁੱਢਲੀ ਜਾਂਚ ਵਿੱਚ ਇਹ ਪਤਾ ਲੱਗਾ ਹੈ ਕਿ ਇਹਨਾਂ ਕੋਲ ਪਟਾਕੇ ਬਣਾਉਣ ਦਾ ਕੋਈ ਲਾਇਸੈਂਸ ਨਹੀਂ ਸੀ ਅਤੇ ਪਟਾਕੇ ਬਣਾਉਣ ਤੋਂ ਬਾਅਦ ਇਹ ਪਟਾਕੇ ਚਲਾ ਕੇ ਵੇਖ ਰਹੇ ਸਨ, ਜਿਸ ਕਾਰਨ ਅਚਾਨਕ ਹੀ ਅੱਗ ਲੱਗ ਗਈ ਅਤੇ ਪਿੰਡ ਵਾਲਿਆਂ ਨੂੰ ਇਸ ਦਾ ਪਤਾ ਚੱਲ ਗਿਆ।
ਐਕਚੁਅਲੀ ਅੱਜ ਸਾਨੂੰ ਪਿੰਡ ਦੇ ਜਿਹੜੇ ਮੋਹਤਬਰ ਵਿਅਕਤੀ ਆ, ਉਹਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਮੁਹੰਮਦ ਦਿਲਸ਼ਾਦ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਚੌਰੇ ਪਟਿਆਲੇ ਦਾ ਰਹਿਣ ਵਾਲਾ ਹੈ। ਉਹਦੀ ਜਗ੍ਹਾ ਹੈਗੀ ਹੈ ਰਾਜਪੁਰਾ ਪਿੰਡ ਦੇ ਵਿੱਚ, ਕਮਰੇ ਵਗੈਰਾ ਬਣੇ ਹੋਏ ਨੇ ਅਤੇ ਨਰਸਰੀ ਵਗੈਰਾ ਦਾ ਉਹ ਕੰਮ ਕਰਦਾ ਹੈਗਾ। ਅਤੇ ਪਿੰਡ ਤੋਂ ਸਾਨੂੰ ਜਿਹੜੇ ਮੋਹਤਬਰ ਬੰਦੇ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਉਹਨਾਂ ਨੇ ਜਦੋਂ ਅਸੀਂ ਸਵੇਰੇ ਉਹਨਾਂ ਨੂੰ ਐਂ ਲੱਗਿਆ ਵੀ ਉੱਥੇ ਕਿਤੇ ਅੱਗ ਲੱਗੀ ਹੋਈ ਹੈ। ਜਦੋਂ ਅੱਗ ਬੁਝਾਉਣ ਗਏ ਤਾਂ ਉਹਨਾਂ ਨੇ ਦੇਖਿਆ ਵੀ ਕੁਛ ਬੰਦੇ ਜਿਹੜੇ ਅੰਦਰ ਬੈਠੇ ਉਹ ਇਲੀਗਲ ਤਰੀਕੇ ਦੇ ਨਾਲ ਪਟਾਕੇ ਵਗੈਰਾ ਬਣਾ ਰਹੇ ਸੀਗੇ ਅਤੇ ਉਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਸਾਡੇ ਨਾਲ ਸਾਡੇ ਕੋਲ ਆ ਕੇ ਦੱਸਿਆ ਅਤੇ ਅਸੀਂ ਨਾਲ ਦੇ ਨਾਲ ਇਸ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਦੇ ਹੋਏ ਅਤੇ ਉੱਥੇ ਐਫ ਆਈ ਆਰ ਅਸੀਂ ਦਰਜ ਕਰ ਰਹੇ ਹਾਂ ਅਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉੱਥੇ ਕੀ ਕੀ ਮਟੀਰੀਅਲ ਸੀਗਾ, ਕੀ ਕੀ ਵਗੈਰਾ ਸੀ, ਉਹ ਸਾਰਾ ਅਸੀਂ ਹੁਣ ਸਾਡੀਆਂ ਐਫ ਐਸ ਐਲ ਟੀਮ ਅਸੀਂ ਮੌਕੇ 'ਤੇ ਬੁਲਾਈ ਹੋਈ ਹੈ ਅਤੇ ਅਸੀਂ ਸਾਰਾ ਕੁਛ ਕਲੈਕਟ ਕਰਕੇ ਸਾਰਾ ਕੁਛ ਦੱਸਾਂਗੇ।
ਅਹ ਕਿੰਨੇ ਬੰਦੇ ਮੌਕੇ ਤੇ ਫੜੇ ਗਏ ਤੇ ਕਿੰਨੇ ਭੱਜ ਗਏ ਜੀ?
ਐਕਚੁਅਲੀ ਦੋ ਬੰਦੇ ਉੱਥੇ ਮੌਕੇ 'ਤੇ, ਸਰਪੰਚ ਦੇ ਕਹਿਣ ਮੁਤਾਬਿਕ ਦੋ ਬੰਦੇ ਉੱਥੇ ਜਿਹੜੇ ਸੀਗੇ ਉਹ ਮੌਕੇ 'ਤੇ ਜਿਹੜੇ ਉਹਨਾਂ ਨੇ ਰਾਊਂਡ ਅਪ ਕਰ ਲਏ ਸੀਗੇ ਜੀ। ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ ਅਤੇ ਫਰਦਰ ਜਿਹੜੇ ਬੰਦੇ ਜਿਹੜੇ ਇਸ ਵਿੱਚ ਇਨਵੋਲਵ ਨੇ, ਅਸੀਂ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਵਾਂਗੇ।
ਅਹ ਸਰ, ਉੱਥੇ ਮਟੀਰੀਅਲ ਕਿੰਨਾ ਕੁ ਸੀਗਾ ਆਤਿਸ਼ਬਾਜ਼ੀ ਵਗੈਰਾ ਦਾ?
ਆ ਐਕਚੁਅਲੀ ਮਟੀਰੀਅਲ ਮੌਕੇ 'ਤੇ ਜਾ ਕੇ ਸਾਡੀ ਪੁਲਿਸ ਟੀਮ ਪਹੁੰਚ ਗਈ ਹੈ ਉੱਥੇ ਅਤੇ ਸਾਨੂੰ ਇੰਨਾ ਪਤਾ ਲੱਗਿਆ ਵੀ ਉੱਥੇ ਕੁਛ ਮੈਨੂਫੈਕਚਰ ਪਟਾਕੇ ਜਿਹੜੇ ਆਮ ਛੋਟੇ ਪਟਾਕੇ ਹੁੰਦੇ ਨੇ ਉਹ ਪਏ ਨੇ ਉੱਥੇ ਅਤੇ ਕੁਛ ਗੰਧਕ ਵਗੈਰਾ ਉਹਨਾਂ ਨੇ ਹੈਗਾ ਉੱਥੇ। ਬਾਕੀ ਸਾਡੀ ਜਿਹੜੀ ਟੀਮ ਹੈ, ਐਫ ਐਸ ਐਲ ਟੀਮ ਹੈ, ਉਹ ਜਿਹੜੇ ਸਾਲਟ ਵਗੈਰਾ ਜੋ ਵੀ ਮਟੀਰੀਅਲ ਪਿਆ ਉਹ ਉਹਨੂੰ ਚੈੱਕ ਕਰਕੇ ਫਿਰ ਸਾਨੂੰ ਪ੍ਰੋਪਰ ਪਤਾ ਲੱਗੂਗਾ ਵੀ ਉਹ ਕਿਹੜਾ ਕਿਹੜਾ ਮਟੀਰੀਅਲ ਯੂਜ਼ ਕਰ ਰਹੇ ਸੀ।
ਸਰ, ਜਦੋਂ ਅੱਗ ਲੱਗੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਉੱਥੇ?
ਨਹੀਂ, ਉਹ ਬਿਲਕੁਲ ਮਾਮੂਲੀ ਅੱਗ ਸੀਗੀ ਉੱਥੇ। ਥੋੜ੍ਹੇ ਜਿਹੇ ਪਟਾਕੇ ਵਗੈਰਾ ਲੱਗਦਾ ਸ਼ਾਇਦ ਉੱਥੇ ਛੋਟੇ ਪਟਾਕਿਆਂ ਨੂੰ ਕਿਤੇ ਅੱਗ ਲੱਗ ਗਈ ਸੀ ਅਤੇ ਥੋੜ੍ਹੀ ਜਿਹੀ ਅੱਗ ਲੱਗੀ ਹੈ ਅਤੇ ਨਾਲ ਹੀ ਕੰਧ ਦੇ ਨਾਲ ਥੋੜ੍ਹੀ ਜਿਹੀ ਪਰਾਲੀ ਜਿਹੜੀ ਪਹਿਲਾਂ ਕਣਕ ਜਿੱਥੋਂ ਕੱਟੀ ਹੋਈ ਸੀਗੀ, ਉੱਥੇ ਥੋੜ੍ਹੀ ਜਿਹੀ ਅੱਗ ਲੱਗੀ, ਉਹ ਲੋਕਾਂ ਨੇ ਮੌਕੇ 'ਤੇ ਬੁਝਾ ਤੀ ਸੀ ਅੱਗ।
ਅਹ ਲਾਇਸੈਂਸ ਵਗੈਰਾ ਹੈ ਇਹਨਾਂ ਦਾ ਵੀ ਸਰ ਕੋਈ?
ਆ ਨਹੀਂ, ਇਹਨਾਂ ਕੋਲੇ ਫਿਲਹਾਲ ਕੋਈ ਲਾਇਸੈਂਸ ਵਗੈਰਾ ਪੇਸ਼ ਨਹੀਂ ਕਰ ਸਕੇ। ਬਿਲਕੁਲ ਮਤਲਬ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਆਪਣਾ ਇੱਦਾਂ ਕੰਮ ਕਰ ਰਹੇ ਸੀ।
ਅਹ ਸਰ, ਕੁਝ ਦੱਸਿਆ ਜਾ ਰਿਹਾ ਵੀ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਵੀ ਸੀ ਵੀ ਇਹ ਸਾਨੂੰ ਦੱਸੋਗੇ, ਕੋਈ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਵੀ ਲੱਗੇ।
ਆ ਇਹ ਐਕਚੁਅਲੀ ਸਾਰੀ ਹਲੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਮੌਕੇ 'ਤੇ ਦੇਖੋ ਉਹਨਾਂ ਦੇ ਖਿਲਾਫ ਫਿਰ ਦਰਜ ਹੋ ਰਹੀ ਹੈ ਅਤੇ ਜਲਦੀ ਹੀ ਅਸੀਂ ਜਿਹੜਾ ਸਾਰੀ ਨੂੰ ਬੜੀ ਬਰੀਕੀ ਦੇ ਨਾਲ ਤਫਤੀਸ਼ ਕਰਾਂਗੇ। ਜੇ ਉਹਨਾਂ ਦੀ ਇਸ ਤੋਂ ਇਲਾਵਾ ਹੋਰ ਵੀ ਕੋਈ ਇਲੀਗਲ ਐਕਟੀਵਿਟੀਜ਼ ਹੋਣਗੀਆਂ, ਉਹਨਾਂ 'ਤੇ ਵੀ ਪ੍ਰੋਪਰ ਜਿਹੜਾ ਹੈ ਲੀਗਲ ਐਕਸ਼ਨ ਲਿੱਤਾ ਜਾਊਗਾ।
मैं तो जी यहाँ परसों ही आया था।
क्या काम काम क्या करते हो यहाँ पर?
मैं पटाखे की पैकिंग करूँ जी।
अ, जो पटाखे फैक्ट्री पैकिंग कर रहे हो, कहाँ से कब से कर रहे हो यहाँ पर?
मैं जी परसों ही आया जी।
क्यों, पहले भी कर रहे हैं यहाँ पर?
जी नहीं, मैं तो पहली बार ही पहले प, तीन दिन पहले ही आया, मतलब तीसरे तीन दिन आज।
जो आप बना रहे हो इसका मालिक कौन है?
इनका माल का वो तो वे है जो चाबी लेके चले गए।
कहाँ कहाँ का रहने वाला है वो?
वो ही नहीं पता जी।
पता नहीं?
जी नहीं।
जो आतिशबाजी तैयार कर रहे हो उसका लाइसेंस वगैरह है कुछ आपके पास?
जी नहीं, कुछ नहीं है।
छोटू है जी।
कहाँ से रहने वाले हो?
यूपी के।
अ, यहाँ पर क्या काम करते हो?
काम कर रहे थे जी, मालिक ने बुलाया था पैकिंग के लिए।
क्या की किस चीज़ की पैकिंग कर रहे हो?
ये बीड़ी पटाखा है जी।
अ, जो मालिक है वो कहाँ का रहने वाला है?
यूपी का है जी, भाग गया।
यूपी का भाग है वो जी, जहाँ पर काम से काम कर रहे हैं।
हाँ, यहाँ तो जी अभी आए थे हम, तो तीन चार दिन से आए थे।
ये काम पहले भी कर रहे हैं यहाँ पर?
हाँ, पहले कर रहा होगा जी, हमें पता नहीं।
इसका कोई लाइसेंस वगैरह है इसका?
वो नहीं पता जी, हम तो मजदूरी पे आए थे।
वो कहाँ पर है अब इस बार?
पता नहीं जी, भाग गया यहाँ से निकल गया।
भाग गया।
लो कार्ड।
अब आए हैं, बोला आग, जो आग लगी उसकी क्या कारण बना आज?
अजी ये तो पता नहीं, हम तो एक तरफ बैठे थे, हम एकदम अनचक्की हो गया जी काम, पता भी नहीं लगा।
नहीं, जहाँ पर जो काम कर रहे थे, जहाँ पर कोई काम कर रहे थे पहले, कोई बंदे बैठे थे या लेडीज वगैरह?
नहीं, कोई नहीं बैठा था यहाँ तो।
आप कितने बंदे काम करते हैं यहाँ पर?
चार पाँच थे जी बस।
ਕੀ ਨਾਮ ਹੈ ਜੀ?
ਪ੍ਰੀਤਮ ਕੌਰ।
ਕੀ ਅੱਜ ਉਹ ਕਿਹੜਾ ਪਿੰਡ ਹੈ ਜੀ?
ਰਾਜਪੁਰਾ।
ਕੀ ਗੱਲ ਹੋਈ ਹੈ ਜੀ?
ਪਹਿਲੀ ਚ ਤਾਂ ਸਾਰਿਆਂ ਨੂੰ, ਪਹਿਲੀ ਚ ਤਾਂ ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਇੱਥੇ ਕੰਮ ਕਰਦਿਆਂ ਨੂੰ।
ਕੀ ਕੰਮ?
ਜਦ ਇਹਨਾਂ ਨੇ ਪੜਾਕਿਆਂ ਦਾ, ਜਦ ਇਹਨਾਂ ਨੇ ਇੱਥੇ ਅੱਗ ਲਾਈ, ਨਾ ਤੁਹਾਡੇ ਅੰਕਲ ਨੂੰ ਭੁ- ਉਹ ਆ, ਟੇਕ ਆਈ ਨਾ ਆਈ ਮੈਨੂੰ, ਸਾਨੂੰ ਤਾਂ ਖੰਘ ਛਿੜੀ ਗਈ, ਬਹੁਤ ਖੰਘ ਛਿੜੀ। ਅਸੀਂ ਇਹਨਾਂ ਨੂੰ ਹੱਥ ਬੰਨ੍ਹ ਕੇ ਕਿਹਾ ਬਈ ਪੁੱਤ ਅਸੀਂ ਗਰੀਬ ਮਾਰ ਨਹੀਂ ਤੁਹਾਡੀ ਕਰਦੇ, ਤੁਸੀਂ ਇੱਥੋਂ ਡੰਡੀ ਫੜੋ, ਇਹ ਕੰਮ ਨਾ ਕਰੋ। ਇਹ ਹਟੇ ਨਹੀਂ ਹੈਗੇ। ਇਹ ਕਹਿੰਦੇ ਅਸੀਂ ਆ, ਈਦ ਤੋਂ ਮਗਰੋਂ ਬੇਬੇ ਵਗ ਜਾਂਗੇ। ਇਹ ਹਾੜੇ ਮੈਨੂੰ ਤਾਂ ਸਾਡੇ ਕੱਢਣ ਲੱਗੇ ਪੁੱਤ। ਅਸੀਂ ਕਿਹਾ ਚੱਲ ਕੋਈ ਨਾ, ਈਦ ਵੀ ਆਈ ਵੀ ਈਦ ਤੱਕ ਅਸੀਂ ਰਹਾਂਗੇ, ਉਦੋਂ ਬਾਅਦ ਨਹੀਂ ਰਹਿੰਦੇ ਹੈਗੇ। ਫੇਰ ਉਦੋਂ ਬਾਅਦ ਦੇਖ ਲਾ, ਫੇਰ ਫੇਰ ਇਹ ਈਦ ਤੋਂ ਬਾਅਦ ਫੇਰ ਆ ਗਏ ਇੱਥੇ। ਇੱਥੇ ਆ ਕੇ ਇਹਨਾਂ ਨੇ ਆਹ ਦੇਖ ਲਾ, ਜਦ ਅੱਗ ਲੱਗੀ ਅੱਜ ਐਂ ਭਾਂਬੜ ਮੱਚ ਰਿਹਾ ਸੀ ਉਹ ਤਾਂ ਸਾਡਾ ਤਾਂ ਘਰ ਨਾਲ ਆ। ਮੈਂ ਤਾਂ ਉੱਥੋਂ ਬਾਹਰ ਲਾ ਕੇ ਭੱਜਿਆ ਹੀ ਜਦੀ। ਇਹ ਮੁੰਡੇ ਇੱਕ ਲੱਖ ਤੇ ਸਾਰੇ ਟਿੱਬ ਗਏ ਤੇ ਤਿੰਨ ਜਾਣੇ ਤੇ ਇਹ ਆਹ ਦੋ ਖੜੇ ਨੇ, ਇੱਕ ਇਹਨਾਂ ਦਾ ਨਾਲ ਦਾ ਭੱਜ ਗਿਆ। ਇਹਨਾਂ ਨੇ ਚਾਬੀ ਉਹਨੂੰ ਫੜਾਈ ਆ, ਮੇਰੇ ਹੁੰਦੇ ਇਹਨਾਂ ਨੇ ਚਾਬੀ ਲਾਈ ਆ, ਜਿੰਦਾ ਲਾਇਆ। ਮੇਰੇ ਹੁੰਦੇ ਹੀ ਇਹਨਾਂ ਨੇ ਆਹ ਸਾਰਾ ਸਮਾਨ ਫਟਾਫਟ ਸਾਂਭਿਆ, ਸਾਰਾ ਇੱਥੇ ਭਰਿਆ ਪਿਆ ਸੀ ਉਹ ਸਮਾਨ ਨਾਲ ਜਿਹੜੇ ਪਟਾਕੇ ਬਣਾਉਂਦੇ ਨੇ। ਫਿਰ ਇਹ ਸੁੰਬਰਨ ਲੱਗ ਗਏ। ਮੈਂ ਕਿਹਾ ਮੈਂ ਕਿਸੇ ਨੂੰ ਸੁੰਬਰ ਨਹੀਂ ਦੇਣਾ ਜਿੰਨਾ ਚਿਰ ਮੈਂ ਸਰਪੰਚ ਨੂੰ ਬੁਲਾ ਲਿਆ। ਮੈਂ ਕਿਹਾ ਅਸੀਂ ਮੌਕਾ ਦਿਖਾਵਾਂਗੇ, ਮੈਂ ਸੁੰਬਰ ਨਹੀਂ ਦੇਣਾ। ਇਹਨਾਂ ਨੇ ਮੇਰੇ ਕਹਿੰਦੇ ਕਹਿੰਦੇ ਸੁੰਬਰਤਾ। ਮੈਂ ਝਾੜੂ ਫੜ ਕੇ ਵੀ ਰੱਖੇ ਇਹਨਾਂ ਤੋਂ, ਇਹਨਾਂ ਨੇ ਝਾੜੂ ਚੱਕ ਕੇ ਚੱਕ ਕੇ ਸੁੰਬਰਨ ਲੱਗ ਗਏ। ਇਹਨਾਂ ਨੂੰ ਐਂ ਸੀ ਵੀ ਜਾਨੂੰ ਸਰਪੰਚ ਆਊ ਉਦੋਂ ਨੂੰ ਅਸੀਂ ਸੁੰਬਰ ਕੇ ਵਧੀਆ ਕਰ ਦਾਂਗੇ, ਵੀ ਫੇਰ ਅਸੀਂ ਐਂ ਕਰਾਂਗੇ। ਇਹਨਾਂ ਦੇ ਮੂੰਹ ਤੇ ਵੀ ਦੇਖ, ਇਹਨਾਂ ਦੇ ਆਹ ਕਾਕੇ ਜੀ ਉਹਨਾਂ ਦੇ ਮੂੰਹ ਤੇ ਵੀ ਕਹਿਤਾ ਇਹਨਾਂ ਨੇ, ਕਹਿੰਦੇ ਕੱਲ੍ਹ ਦੀ ਅੱਗ ਲੱਗੀ ਵੀ ਆ। ਅੱਗ ਤਾਂ ਅੱਜ ਲੱਗੀ ਆ, ਕੱਲ੍ਹ ਦੀ ਕਦ ਦੀ ਲੱਗੀ ਵੀ ਆ? ਕੱਲ੍ਹ ਦੀ ਕਹਿੰਦੇ ਨੇ ਅੱਗ ਲੱਗੀ ਵੀ ਆ। ਅੱਗ ਤਾਂ ਅੱਜ ਲੱਗੀ ਆ, ਅੱਜ ਤਾਂ ਸਾਨੂੰ ਤਾਂ ਫੂਕ ਦੇਣਾ ਸੀ ਵਿੱਚੇ।
ਅੱਠ ਵਜੇ ਅੱਗ ਲੱਗੀ ਹੈ।
ਤੇ ਜਿਹੜਾ ਕੰਮ ਕਰਦੇ ਨੇ, ਤੁਹਾਨੂੰ ਪਤਾ ਵੀ ਇਹ ਗੈਰ ਕਾਨੂੰਨੀ ਹੈ ਜਾਂ ਲਾਇਸੈਂਸ ਵਗੈਰਾ?
ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਪੁੱਤ, ਇਹ ਹੈਗੇ ਨੇ ਇੱਥੇ ਦੇ, ਹਾਂ ਯੂਪੀ ਦੇ ਨੇ।
ਅੱਛਾ ਜੀ।
ਯੂਪੀ ਦਾ ਹੀ ਉਹ ਬੰਦਾ, ਯੂਪੀ ਦਾ ਹੀ ਉਹ ਮੁੰਡਾ ਲਾ ਲਾ ਵੀ ਯੂਪੀ ਦੇ ਨੇ।
ਠੀਕ ਹੈ ਜੀ।
ਹਾਂ, ਯੂਪੀ ਦੇ ਨੇ ਪੁੱਤ ਇਹ।
ਹਾਂ, ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ ਜੀ ਇਹਦੀ- ਇਹਦੇ ਬਾਰੇ ਵੀ ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਪਰ?
ਇਹਨਾਂ ਬਾਰੇ ਹੁਣ ਇਹ ਕਾਰਵਾਈ ਐ ਹੋਣੀ ਚਾਹੀਦੀ ਆ ਵੀ ਇਹਨਾਂ ਨੂੰ ਸਮਾਰ ਕੇ, ਇਹਨਾਂ ਨੂੰ ਛਿਤਰੇ ਮਾਰ ਕੇ ਬਾਹਰ ਕੱਢੋ ਔਰ ਇੱਥੇ ਇਹ ਰਹਿਣ ਨਾ।
ਇੱਥੇ ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ ਵੀਰਾ ਕਦੇ ਵੀ। ਜਿਹੜਾ
ਪਹਿਲਾਂ ਵੀ ਕੋਈ ਗਲਤ ਕੰਮ ਕਰਦੇ ਨੇ ਜੀ ਪਹਿਲਾਂ?
ਗਲਤ ਕੰਮ ਇਹੀ ਕਰਦੇ ਨੇ ਆ ਜਿਹੜੇ ਹੁਣ ਆਏ ਨੇ। ਜਿਹੜੇ ਪਹਿਲਾਂ ਦੇ ਨੇ, ਭਵਾਨੀਗੜ੍ਹ ਦੇ ਨੇ, ਉਹ ਪਨੀਰੀ ਲਾਉਂਦੇ ਤੇ ਉਹਨਾਂ ਨੂੰ ਤਾਂ ਹੋ ਗਏ ਦਸ ਵੀਹ ਸਾਲ ਇੱਥੇ ਬੈਠਿਆਂ ਨੂੰ।
ਉਹ ਤਾਂ ਭਾਈ ਸਬਜ਼ੀ ਦਾ ਕਰਦੇ
ਸਾਨੂੰ ਕੋਈ ਉਹਨਾਂ ਦੀ ਇਹਦੀ ਜਿਹੜੀ ਹਾਜੀ ਆ, ਉਹਦੀ ਸੱਸ ਆ, ਸਹੁਰਾ, ਉਹਦੇ ਗਾਹਾਂ ਸਾਲੇ ਸਾਰੇ ਇੱਥੇ ਆ ਪਨੀਰੀ ਦਾ ਕੰਮ ਕਰਦੇ ਤੇ ਹੁਣ ਉਹ ਪਨੀਰੀ ਦਾ ਕੰਮ ਉਹਨਾਂ ਦਾ ਸਾਰਾ ਮੱਚ ਮੁੱਚ ਗਿਆ ਬੱਚੇ, ਜਦ ਇਹ ਪਟਾਕੇ ਬਣਾਉਂਦੇ ਨੇ ਇੱਧਰ।
ਤੁਹਾਨੂੰ ਲੱਗਦਾ ਵੀ ਪਟਾਕੇ ਮਾਰਨ ਨਾਲ ਖਤਰਾ ਬਹੁਤ ਜ਼ਿਆਦਾ ਸੀਗਾ ਆਪਣੇ ਏਰੀਏ ਦੇ?
ਖਤਰਾ ਸਾਨੂੰ, ਅਸੀਂ ਕਹਿੰਦੇ ਤੇ ਵੀ ਖਤਰਾ ਜਦ ਇਹ ਜਿਸ ਵਕਤ ਇਹ ਬਣਾਉਂਦੇ ਨੇ ਸਮਾਨ, ਇਹ ਤਿਆਰ ਕਰਦੇ ਨੇ, ਤਿਆਰ ਕਰਕੇ ਫਿਰ ਇਹ ਵਜਾ ਕੇ ਦੇਖਦੇ ਨੇ, ਉਹਨੂੰ ਪਾ ਕੇ ਉਹਦੇ ਵਿੱਚ ਵਜਾ ਕੇ ਦੇਖ ਕੇ ਫਿਰ ਇਹ ਪਟਾਕੇ ਬੰਦ ਕਰਦੇ ਨੇ ਉਹਦੇ ਵਿੱਚ। ਮੇਰਾ ਘਰ ਆ ਹੈ, ਮੈਂ ਸੁੰਬਰਦੀ ਨੂੰ ਮੈਨੂੰ ਸਾਰਾ ਪਤਾ ਲੱਗ ਜਾਂਦਾ ਵੀ ਹੁਣ ਉਹ ਤੇਰੇ ਅੰਕਲ ਨੂੰ ਮੈਂ ਕਹਿੰਦੀ ਹੁੰਦੀ ਆ ਵੀ ਹੁਣ ਇਹ ਚੈੱਕ ਕਰਦੇ ਨੇ।
ਅ- ਅਗਰ ਗੱਲ ਕਰੀਏ ਜੀ ਅੱਜ ਇਹਦੇ ਅੱਗ ਲ- ਜਿਹੜੀ ਅੱਗ ਲੱਗੀ ਉਹਦੇ ਨਾਲ ਕੀ ਨੁਕਸਾਨ ਹੋਇਆ ਲਵੇ ਲਾਉਣੀ ਖੇਤਾਂ ਦੇ ਵਿੱਚ?
ਨੁਕਸਾਨ ਉਧਰ ਨੁਕਸਾਨ ਹੋ ਗਿਆ, ਇਹਨਾਂ ਦਾ ਹੀ ਹੋਇਆ, ਸਾਡਾ ਤਾਂ ਹਜੇ ਕੋਈ ਨੁਕਸਾਨ ਨਹੀਂ ਹੋਇਆ ਐਵੇਂ ਕਹੀਏ।
ਨਹੀਂ, ਇਹਨਾਂ ਦੀ ਪਰਾਲੀ ਪਰੂਲੀ ਨੂੰ ਅੱਗ ਲੱਗਦੀ ਖੇਤ?
ਪਰਾਲੀ ਨੂੰ ਉਹਦੇ ਪਿੱਛੇ ਉਧਰ ਲੱਗੀ ਆ, ਆਹ ਮੱਚੇ ਗਏ ਆ ਜਿਹੜੇ ਕਰਚੇ ਖੁਰਚੇ ਨੇ।
ਲੈ ਜੇ ਚਾਰ ਦਿਨ ਪਹਿਲਾਂ ਲੱਗਦੀ ਸਾਰਾ ਕੁਝ ਮੱਚਦਾ, ਕੁਛ ਵੀ ਨਹੀਂ ਰਹਿੰਦਾ ਸੀ।
ਹਾਂ, ਫਿਰ ਆ ਇਹਨਾਂ ਦੇ ਆ ਸਾਰੀਆਂ ਪੱਲੀਆਂ ਪੁੱਲੀਆਂ ਇਹਨਾਂ ਦੀਆਂ ਹੀ ਮੱਚੀਆਂ ਨੇ। ਉਹ ਪਿਛਲੇ ਪਾਸੇ ਤੁਸੀਂ ਦੇਖ ਕੇ ਆਏ ਹੋਵੋਗੇ, ਉਧਰ ਅੱਗ ਲੱਗੀ ਆ, ਹਜੇ ਇੱਧਰ ਨੂੰ ਅੱਗ ਚੜੀ ਨਹੀਂ ਜੀ। ਐਵੇਂ ਕਹੀਏ ਜਿੰਨਾ ਜਿੰਨੀ ਕੁ ਗੱਲ ਹੈਗੀ ਉਨੀ ਕੁ ਦੱਸਾਂਗੇ ਪੁੱਤ।
ਮੇਰਾ ਨਾਮ ਗੁਰਮੀਤ ਕੌਰ, ਰਾਜਪੁਰਾ।
ਕਿਹੜਾ ਪਿੰਡ ਹੈ ਜੀ? ਅੱਜ ਉਰੇ ਕੀ ਗੱਲ ਹੋਈ ਜੀ ਸਵੇਰੇ?
ਅੱਜ ਸਵੇਰੇ ਇੱਥੇ ਪਟਾਕੇ ਇਹਨਾਂ ਨੇ ਪਹਿਲਾਂ ਚੈੱਕ ਕਰੇ ਅੱਗ ਲਾ ਕੇ, ਉਹ ਸਾਰੀ ਅੱਗ ਚੜ ਗਈ।
ਠੀਕ ਠੀਕ ਹੈ ਜੀ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਹਦੇ ਬਾਰੇ?
ਸਾਨੂੰ ਅੱਜ ਤਾਂ ਸਵੇਰੇ ਹੀ ਪਤਾ ਲੱਗਿਆ। ਅੱਜ ਤਾਂ ਸਵੇਰੇ ਹੀ ਅਸੀਂ ਦੇਖਿਆ, ਚਾਹ ਪੀਂਦੇ ਤੇ ਅਸੀਂ ਬਾਹਰ ਨਿਕਲ ਕੇ ਭੱਜ ਕੇ ਵੀ ਅੱਗ ਲੱਗੂ ਤਾਂ ਸਾਰੀ ਲੱਗ ਜੂਗੀ, ਆਪਣੇ ਵੀ ਸਿਲੰਡਰ ਮੱਚਣਗੇ, ਵਿੱਚ ਫੂਕਣਗੇ ਜਿੱਦਾਂ ਆਪਾਂ ਨੂੰ ਜਿਉਂਦਿਆਂ ਨੂੰ। ਲੋਕ ਤਾਂ ਮਰਿਆਂ ਨੂੰ ਫੂਕਦੇ ਨੇ, ਆਪਾਂ ਨੂੰ ਜਿਉਂਦਿਆਂ ਨੂੰ ਫੂਕ ਦੇਣਗੇ।
ਉਰੇ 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 ਕੰਮ ਕੀ ਹੋ ਰਿਹਾ ਸੀ ਜੀ ਉਰੇ?
ਇਹ ਪਟਾਕਿਆਂ ਦੇ ਕਰਦੇ ਨੇ ਵੀਰਾ।
ਤੁਹਾਨੂੰ ਕਿੰਨੇ ਚਿੰਨ ਕਿੰਨੇ ਚਿਰ ਤੋਂ ਕਰ ਰਹੇ ਨੇ?
ਦੋ ਮਹੀਨਿਆਂ ਤੋਂ ਕਰ ਰਹੇ ਨੇ, ਦੋ ਤਿੰਨ ਤੋਂ।
ਆਹ ਸਪਲਾਈ ਉਹਦੇ ਉਰੇ ਆਉਂਦੇ ਜਾਂਦੇ ਨੇ?
ਹਾਂ, ਗੱਡੀਆਂ ਭਰ ਭਰ ਤੋਰਦੇ ਨੇ।
ਜਿਹੜਾ ਉਰੇ ਮਾਲਕ ਹੈ ਇਹ ਕੌਣ ਹੈਗਾ ਜੀ?
ਹਾਜੀ ਦਲਸਾਦ, ਹਾਜੀ ਦਲਸਾਦ ਪਟਿਆਲੇ ਰਹਿੰਦਾ ਹੁਣ, ਹੈਗਾ ਯੂਪੀ ਦਾ, ਯੂਪੀ ਦੇ ਹੀ ਇਹ ਬੰਦੇ ਨੇ।
ਇਹ ਕਿੱਥੇ ਕਿੱਥੇ ਦਾ ਰਹਿਣ ਵਾਲਾ? ਅੱਛਾ ਜੀ, ਜਿਹੜੇ ਉਰੇ ਪਟਾਕੇ ਬਣਾਉਂਦੇ ਨੇ, ਤੁਹਾਨੂੰ ਲੱਗਦਾ ਵੀ ਗੈਰ ਕਾਨੂੰਨੀ ਨੇ ਜਾਂ ਕਿਵੇਂ ਲੱਗਦੇ ਨੇ ਜੀ?
ਸਾਨੂੰ ਤਾਂ ਕਹਿੰਦੇ ਨੇ ਭਾਈ ਲਾਇਸੈਂਸ ਨੇ ਨਾ ਇਹ ਤਾਂ ਵੀ
ਆਉਂਦੇ ਨੇ ਭਾਈ।
ਅੱਛਾ ਜੀ।
ਲਾਇਸੈਂਸ ਨੇ ਸਾਡੇ ਤਾਂ ਹੋਏ ਹੋਏ ਵੀ ਤੁਸੀਂ ਜਿੱਥੇ ਜਾਣਾ ਵਗ ਜਾਓ, ਵੀ ਐਸਐਚਓ ਨਾਲ ਸਾਡੀ ਸਿੱਧੀ ਗੱਲ ਹੈ, ਸਾਡੀ ਸਰਪੰਚ ਨਾਲ ਸਿੱਧੀ ਗੱਲ ਹੈ ਵੀ ਤੁਸੀਂ ਜਿੱਥੇ ਜਾਣਾ ਜਾਓ, ਨਹੀਂ ਤੁਸੀਂ ਭਾਂਡੇ ਚੱਕ ਕੇ ਵਗ ਜਾਓ, ਸਾਡੀ ਜ਼ਮੀਨ 'ਚ ਪੈਰ ਨਾ ਧਰਿਓ।
ਹੂੰ। ਅੱਜ- ਅੱਜ ਫਿਰ ਜਦੋਂ ਅੱਜ ਇਹੋ ਜਿਹੀ ਘਟਨਾ ਹੋ ਗਈ, ਹੁਣ ਤੁਸੀਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਫਿਰ ਹੁਣ ਅਸੀਂ ਇੱਥੇ ਪਹੁੰਚੇ ਹਾਂ, ਹੁਣ ਅਸੀਂ ਰੌਲਾ ਪਾਉਂਦੇ ਹਾਂ ਵੀ ਸਾਨੂੰ ਜਿਉਂਦਿਆਂ ਨੂੰ ਫੂਕਣਗੇ, ਤਾਂ ਪਹੁੰਚੇ ਹਾਂ ਅਸੀਂ ਤਾਂ।
ਸਾਡੇ ਤਾਂ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਪੁੱਤ ਇੱਥੇ।